ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਮੱਕੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਿੱਲੀ ਮੱਕੀ ਦੀ, ਜਿੱਥੇ 1025 ਰੁਪਈਆਂ ਤੋਂ ਲੈ ਕੇ 1600 ਤੇ 50 ਰੁਪਈਆਂ ਤੱਕ ਗਿੱਲੀ ਮੱਕੀ ਲੱਗੀ ਹੈ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, 1800 ਰੁਪਈਏ ਤੋਂ ਲੈ ਕੇ 2200 ਤੇ 70 ਰੁਪਈਆਂ ਤੱਕ ਰੇਟ ਰਿਹਾ ਹੈ। ਇਹਦੇ ਵਿੱਚ ਓਵਰਆਲ ਮੰਡੀਆਂ ਸਾਰੀਆਂ ਕਵਰ ਨੇ ਜੀ, 150 ਦਾ ਵੱਟਾ ਹੋ ਸਕਦਾ ਹੈ। ਹੋਰ ਬਈ ਗੱਲ ਕਰਕੇ ਜੇ ਹੁਣ ਸਰੋਂ ਦੀ, ਸਰੋਂ ਨੇ ਬਈ ਸਾਰੇ ਦੇ ਸਾਰੇ ਰਿਕਾਰਡ ਤੋੜਤੇ ਹੈ ਤੇ ਸੀਜ਼ਨ ਦਾ ਸਭ ਤੋਂ ਟੌਪ ਰੇਟ ਲੱਗ ਚੁੱਕਿਆ 7250 ਰੁਪਈਏ। ਜੇ ਪੰਜਾਬ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਇੱਥੇ ਪੰਜਾਬ ਦੇ ਵਿੱਚ 7000 ਤੇ 50 ਰੁਪਈਏ ਖਰੀਦ ਹੋਈ ਹੈ ਜੀ, ਹਰਿਆਣੇ ਦੇ ਵਿੱਚ ਵੀ, ਤੇ ਪਰ ਜਿਹੜਾ ਜ਼ਿਮੀਂਦਾਰ ਦਾ ਰੇਟ ਹੈ ਉਹ 6800 ਤੋਂ 6900 ਰੁਪਈਏ ਤੱਕ ਖਰੀਦ ਹੋਈ ਹੈ, ਜਿਹਦੇ ਵਿੱਚ ਓਵਰਆਲ ਸਾਰੀਆਂ ਮੰਡੀਆਂ ਪੰਜਾਬ ਦੀਆਂ ਕਵਰ ਨੇ। 100 150 ਦਾ ਵੱਟਾ ਹੋ ਸਕਦਾ, ਪਰ ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ ਪੰਜਾਬ ਦੀ, ਇਹ 6500 ਤੱਕ ਕੱਲ੍ਹ ਮਾਰਕੀਟ ਖੜ੍ਹੀ ਸੀ, ਜੇ ਕੁਆਲਿਟੀ ਦੇ ਹਿਸਾਬ ਨਾਲ ਗੱਲ ਕਰੀਏ ਤਾਂ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ 1509 ਦੀ, ਤੇ ਜਿਹਦੇ ਵਿੱਚ 1509 ਦੇ ਰੇਟ ਜੰਗੀਰਾਬਾਦ ਮੰਡੀ 3100 ਰੁਪਈਏ ਤੇ ਡਬਈ ਮੰਡੀ ਰਹੀ ਹੈ 3050 ਰੁਪਈਏ। ਨਰੇਲਾ ਮੰਡੀ ਦੇ ਵਿੱਚ ਜਿਹੜਾ ਪੁਰਾਣਾ ਆਇਆ ਸੀਗਾ ਜੀ 1509, ਉਹਦਾ ਰੇਟ ਰਿਹਾ 2900 ਤੇ 60 ਰੁਪਈਏ ਬਾਈ। ਉਸ ਤੋਂ ਬਾਅਦ ਆਉਂਦੀ ਹੈ ਕਰਨਾਲ ਮੰਡੀ, ਜਿੱਥੇ ਲੱਗਿਆ 3150 ਰੁਪਈਏ ਜੀ। ਫੇਰ ਗੱਲ ਕਰਦੇ ਹਾਂ ਹੁਣ ਕਣਕ ਦੇ ਰੇਟਾਂ ਦੀ, ਤੇ ਕਣਕ ਦੇ ਰੇਟਾਂ ਦੇ ਵਿੱਚ ਬਈ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲੀ ਹੈ। 2775 ਰੁਪਈਏ ਕੱਲ੍ਹ ਦਿੱਲੀ ਮੰਡੀ ਦਾ ਰੇਟ ਰਿਹਾ ਜੀ। ਤਿੰਨੇ ਲਾਈਨਾਂ ਦੇ ਵਿੱਚ ਤੇਜ਼ੀ ਵੇਖਣ ਨੂੰ ਮਿਲੀ ਹੈ। ਓਵਰਆਲ ਮਾਰਕੀਟ ਠੀਕ ਹੈ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ 2600 ਤੇ 30 ਰੁਪਈਏ, ਖੰਨਾ ਮੰਡੀ 2600 ਤੇ 25 ਰੁਪਈਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਚਰਖੀ ਦਾਦਰੀ ਮੰਡੀ 2555 ਰੁਪਈਏ, ਮੁੰਬਈ ਮੰਡੀ 2720 ਰੁਪਈਏ। ਉੱਤਰ ਪ੍ਰਦੇਸ਼ ਦੀਆਂ ਮੰਡੀਆਂ ਦੇ ਨੈੱਟ ਰੇਟ ਗੱਲ ਕਰੀਏ, 2750 ਰੁਪਈਏ ਨੈੱਟ ਰੇਟ ਰਿਹਾ ਜੀ। ਜੇ ਗੱਲ ਕਰੀਏ ਕੋਟਕਪੂਰਾ ਮੰਡੀ ਦੀ 2580 ਰੁਪਈਏ, ਮੁਕਤਸਰ ਮੰਡੀ 2560 ਰੁਪਈਏ, ਤਰਨਤਾਰਨ ਮੰਡੀ 2600 ਰੁਪਈਏ, ਲੁਧਿਆਣਾ ਮੰਡੀ 2600 ਤੇ 20 ਰੁਪਈਏ ਜੀ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਰੇਟਾਂ ਦੇ ਵਿੱਚ ਬਈ ਹਾਲ ਦੀ ਘੜੀ ਮਾਰਕੀਟ ਸਟੇਬਲ ਹੈ, ਪਰ ਜੇ ਗੱਲ ਕਰੀਏ ਆਪਾਂ ਓਵਰਆਲ ਮਾਰਕੀਟ ਦੀ, 7300 ਰੁਪਈਏ ਕੱਲ੍ਹ ਸਿਰਾ ਰੇਟ ਗਿਆ ਸੀਗਾ ਜੀ, 7375 ਰੁਪਈਏ ਜਿਹੜਾ ਦਿੱਲੀ ਮੰਡੀ ਦੇ ਵਿੱਚ ਲੱਗਿਆ ਸੀਗਾ ਜੀ। ਇੰਦੌਰ ਮੰਡੀ ਦੀ ਗੱਲ ਕਰੀਏ, ਇੱਥੇ ਲੱਗਿਆ 7700 ਰੁਪਈਏ ਜੀ। ਜੈਪੁਰ ਮੰਡੀ 7300। ਉਸ ਤੋਂ ਬਾਅਦ ਜੇ ਗੱਲ ਕਰੀਏ ਬਲਾਟੀ ਮੰਡੀ ਦੀ, 6750 ਤੋਂ ਲੈ ਕੇ 7050 ਰੁਪਈਏ ਜੀ। ਜਲਗਾਂਵ ਮੰਡੀ ਦੀ ਗੱਲ ਕਰੀਏ, 6800 ਤੋਂ 7750 ਰੁਪਈਏ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, 4500 ਰੁਪਈਏ ਤੋਂ ਲੈ ਕੇ 7200 ਰੁਪਈਏ ਤੱਕ ਕੱਲ੍ਹ ਮੂੰਗੀ ਦੇ ਰੇਟ ਲੱਗੇ ਨੇ। ਇਹ ਤਾਂ ਸੀਗੇ ਜੀ ਵੀ ਕੱਲ੍ਹ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ।